ਪੰਦਰਾਂ ਲੱਖ ਵਾਲਿਆਂ ਨੇ ਮੋਦੀ ਨੇ ਵਾਅਦਾ ਕੀਤਾ ਸੀ, ਉਹ ਆ ਗਏ ਸੀ ਆਪਣੇ ਖਾਤੇ 'ਚ ਕਿ ਨਹੀਂ?
ਕਿੱਥੇ ਆਏ ਨੇ?
ਉਹ ਵੀ ਨਹੀਂ ਆਏ।
ਨਹੀਂ ਆਣਗੇ, ਪਰ ਜਿਹੜੇ ਹੁਣ ਜਿਹੜੀਆਂ ਸਕੀਮਾਂ ਅਸੀਂ ਲੈ ਰਹੇ ਹਾਂ, ਸਾਰੀਆਂ ਮੋਦੀ ਦੀਆਂ ਲੈ ਰਹੀਆਂ ਨੇ। ਭਗਵੰਤ ਮਾਨ ਸਰਕਾਰ ਦੀ ਇੱਕ ਵੀ ਸਕੀਮ ਨਹੀਂ ਅਸੀਂ ਲੈ ਰਹੇ ਅੱਜ ਤੱਕ।
ਪਰ ਉਹ ਕਹਿੰਦੇ ਬਿਜਲੀ ਫ੍ਰੀ ਕਰਤੀ ਅਸੀਂ।
ਬਿਜਲੀ ਫ੍ਰੀ ਕਰਤੀ, ਬਿਜਲੀ ਕੀ ਕਰਨੀ ਹੈ ਇਕੱਲੀ? ਤਾਂ ਬਿਜਲੀ ਦਾ ਅਕਾਲੀ ਦਲ ਵੇਲੇ ਦੀ ਕਰੀ ਹੋਈ ਆ ਫ੍ਰੀ।
ਤੁਸੀਂ ਰੋਸ ਪ੍ਰਦਰਸ਼ਨ ਚੰਡੀਗੜ੍ਹ 'ਚ ਕਰ ਰਹੇ ਆ, ਆਏ ਤੁਸੀਂ ਸਾਰੇ ਪੰਜਾਬ 'ਚੋਂ।
ਅਸੀਂ ਪੰਜਾਬ ਚੋਂ ਨਹੀਂ, ਅਸੀਂ ਉੱਥੋਂ ਤੋਂ ਆਏ, ਇੱਥੋਂ ਦੀ ਸਰਹੰਦ ਤੋਂ।
ਕਿੱਥੋਂ ਆਏ ਹੋ? ਸਰਹੰਦ ਤੋਂ? ਸਰਹੰਦ ਪੰਜਾਬ 'ਚ ਹੀ ਪੈਂਦਾ ਹੈ। ਮੈਂ ਕਹਿ ਰਿਹਾ ਕਿ ਪੰਜਾਬ 'ਚ ਕਿਉਂ ਨਹੀਂ ਪ੍ਰਦਰਸ਼ਨ ਕਰ ਰਹੇ ਤੁਸੀਂ?
ਹਾਂ,
ਪੰਜਾਬ 'ਚ।
ਹਾਂਜੀ, ਪੰਜਾਬ 'ਚ ਵੀ ਕਰਾਂਗੇ।
ਹੂੰ
ਇਹ ਇਹਨਾਂ ਦੇ ਦਫ਼ਤਰ ਦੇ ਮੂਹਰੇ ਅਸੀਂ ਪਿੱਟ ਸਿਆਪਾ ਕਰਨਾ ਹੈ। ਅੱਗੇ ਅੱਗੇ ਜਾਣ ਨਹੀਂ ਦਿੱਤਾ,
ਬੋਲਦੇ ਨੇ।
ਹੂੰ
ਕਿਉਂਕਿ ਜੋ ਉਹਨਾਂ ਦੇ ਹਿੱਕ ਦੇ ਵਿੱਚ ਦਮ ਤੀ ਸਾਨੂੰ ਅੱਗੇ ਆਉਣ ਦਿੰਦੇ ਸਾਨੂੰ ਆਪਣੀ।
ਹੂੰ ਬੀਜੇਪੀ ਮਹਿਲਾ ਮੋਰਚਾ ਵੱਲੋਂ ਅੱਜ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਪੰਜਾਬ ਸਰਕਾਰ ਦੇ ਖਿਲਾਫ ਕਿ ਹਜ਼ਾਰ ਰੁਪਿਆ, ਗਿਆਰਾਂ ਸੌ ਰੁਪਏ ਜੋ ਵਾਅਦਾ ਕੀਤਾ ਸੀ ਉਹ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ। ਤੁਸੀਂ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਸਵਾਲ ਪੁੱਛਣ ਵਾਸਤੇ ਆਈਆਂ ਨੇ ਆਮ ਆਦਮੀ ਪਾਰਟੀ ਦੇ ਸਰਕਾਰ ਨੂੰ, ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਜਿਹੜਾ ਅੱਜ ਰੋਸ ਪ੍ਰਦਰਸ਼ਨ ਹੈ ਇਹ ਕਿੰਨਾ ਕਾਮਯਾਬ ਹੋਇਆ, ਕਿੰਨਾ ਕੁ ਸਰਕਾਰ ਦੇ ਉੱਤੇ ਦਬਾਅ ਬਣੇਗਾ, ਤਾਂ ਇਸ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਅਹ, ਤੁਸੀਂ ਅੱਜ ਕੀ ਕਰਨ ਆਏ ਇੱਧਰ,
ਅਸੀਂ ਭਗਵੰਤ ਮਾਨ ਦਾ ਸਿਆਪਾ ਕਰਨ ਆਏ ਆ ਜੀ।
ਕਿਸ ਗੱਲ ਤੋਂ?
ਇੱਕ ਤਾਂ ਉਹ ਜਿਹੜਾ ਚਾਰ ਸਾਲ ਪਹਿਲਾਂ ਉਹਨੇ ਵਾਅਦਾ ਕਰਿਆ ਸੀ ਵੀ ਹਜ਼ਾਰ ਹਜ਼ਾਰ ਰੁਪਏ ਜਨਾਨੀਆਂ ਦੇ ਉਹਦੇ ਵਿੱਚ ਪਾਵਾਂਗੇ ਖਾਤੇ 'ਚ, ਉਹ ਨਹੀਂ ਪਾਇਆ ਹਜੇ ਤੱਕ।
ਹੂੰ ਹਾਂ, ਅੱਛਾ ਜੀ,
ਤੇ ਕਹਿੰਦੀ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ, ਹਜੇ ਤੱਕ ਨਸ਼ਾ ਮੁਕਤ ਕੋਈ ਨਹੀਂ ਬਣਿਆ ਤੇ ਨਸ਼ਾ ਉਸ ਤੋਂ ਵੱਧ ਵੀ ਵੱਧ ਚੁੱਕਿਆ।
ਹਾਂ, ਹੂੰ ਹੂੰ
ਤੇ ਨਾਲੇ ਅ, ਕਣਕ ਜਿਹੜੀ ਦੋ ਰੁਪਏ ਕਿਲੋ ਵਾਲੀ ਮਿਲਦੀ ਤੀ, ਇਹਨੇ ਜਿੱਤ ਤੇ ਬਾਅਦ ਉਹ ਬੰਦ ਕਰਾਤੀ।
ਹੂੰ
ਤੇ ਬਸ ਇੱਕ ਜਿੱਤ ਤੋਂ ਬਾਅਦ ਇਹਨੇ ਇੱਕ ਆਪਣਾ ਹੋਰ ਨਵਾਂ ਕੰਮ ਕਰਿਆ ਕਿ ਦੂਸਰੀ ਜਨਾਨੀ ਜ਼ਰੂਰ ਕਰੀ ਹੈ।
ਹੂੰ
ਬਸ ਉਹ ਬੱਚਾ ਜੰਮ ਲਿਆ ਤੇ ਦੂਸਰਿਆਂ ਦੇ ਬੱਚੇ ਭੁੱਖੇ ਮਰਨ, ਕੁਛ ਮਰਜ਼ੀ ਕਰਨ। ਨਸ਼ਾ ਹੈ ਜੀ
ਵਿਆਹ ਕਰਾਉਣਾ ਮਾੜਾ ਹੈ? ਵਿਆਹ ਕਰਾਉਣਾ ਮਾੜਾ ਕੋਈ?
ਅੱਜ ਇਹ ਕਰਦਾ, ਕੱਲ ਨੂੰ ਹੋਰ ਕਰੂੰਗੇ ਜੀ, ਕੱਲ ਨੂੰ ਕੋਈ ਹੋਰ ਵੀ ਕਰੂੰਗੇ।
ਮਾ- ਮਾੜਾ ਨਹੀਂ। ਜੇ ਪ੍ਰਧਾਨ ਮੰਤਰੀ ਜਿੱਤਦੇ ਸਾਰ ਦੂਸਰਾ ਵਿਆਹ ਕਰਾਉਂਦਾ ਤਾਂ ਉਹ ਫਿਰ ਜਨਤਾ ਦਾ ਖਿਆਲ ਕਿਵੇਂ ਰੱਖੂਗਾ?
ਹੂੰ
ਉਹ ਤਾਂ ਦੋ- ਆਪਣੀਆਂ ਜਨਾਨੀਆਂ ਤਾਂ ਸੰਭਾਲੀਆਂ ਨਹੀਂ ਜਾਂਦੀਆਂ।
ਹੂੰ
ਤੇ ਨਾਲੇ ਜਿਹੜੇ ਹੋਰ ਚੋਰੀਆਂ ਚੱਕੇ, ਜਿਹੜੇ ਹੋਰ ਦੋ ਨੰਬਰ ਦੇ ਕੰਮ ਹੋ ਰਹੇ ਨੇ, ਉਹ ਇਹ ਕਹਿੰਦੇ ਅਸੀਂ ਰੋਕਣੇ ਨੇ ਤੇ ਖੁਦ ਕਰਦੇ ਨੇ ਦੋ ਨੰਬਰ ਦੇ ਕੰਮ।
ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਪੰਦਰਾਂ ਲੱਖ ਤਾਂ ਮੋਦੀ ਜੀ ਨੇ ਵੀ ਕਿਹਾ ਸੀ, ਸਪੀਚ ਕੀਤੀ ਸੀ, ਤੁਸੀਂ ਲਿਆ ਉਹਨਾਂ ਦਾ ਕਿ ਨਹੀਂ? ਆ ਗਿਆ ਤੁਹਾਡਾ ਖਾਤੇ 'ਚ ਕਿ ਨਹੀਂ?
ਨਹੀਂ ਨਹੀਂ, ਉਹ ਜਿਹੜੇ ਹੜ੍ਹ ਪੀੜਤਾਂ ਵਾਸਤੇ ਮੋਦੀ ਸਰਕਾਰ ਨੇ ਪੈਸੇ ਭੇਜੇ ਤੇ ਉਹ ਵੀ ਇਹ ਹੜੱਪਣਾ ਚਾਹੁੰਦਾ ਸੀ ਤੇ ਆਪਣੇ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਹੋ ਕੇ ਪੈ ਗਿਆ ਸੀ ਵੀ ਇਹ ਮੇਰੇ ਤੋਂ ਬਿਮਾਰ ਕਰਕੇ ਮੰਗਣਗੇ ਨਹੀਂ, ਤੇ ਉਹ ਵੀ ਅਸੀਂ ਧਰਨੇ ਧੁਰਨੇ ਲਾ ਕੇ ਇਹਨਾਂ ਤੋਂ ਵਾਪਸ ਕਰਵਾਏ। ਤੇ
ਮੈਂ ਪੁੱਛ ਨਹੀਂ, ਪੰਦਰਾਂ ਲੱਖ ਵਾਲਿਆਂ ਨੇ ਮੋਦੀ ਨੇ ਵਾਅਦਾ ਕੀਤਾ ਸੀ, ਉਹ ਆ ਗਏ ਸੀ ਆਪਣੇ ਖਾਤੇ 'ਚ ਕਿ ਨਹੀਂ?
ਕਿੱਥੇ ਆਏ ਨੇ?
ਉਹ ਵੀ ਨਹੀਂ ਆਏ।
ਨਹੀਂ ਆਣਗੇ, ਪਰ ਜਿਹੜੇ ਹੁਣ ਜਿਹੜੀਆਂ ਸਕੀਮਾਂ ਅਸੀਂ ਲੈ ਰਹੇ ਹਾਂ, ਸਾਰੀਆਂ ਮੋਦੀ ਦੀਆਂ ਲੈ ਰਹੀਆਂ ਨੇ। ਭਗਵੰਤ ਮਾਨ ਸਰਕਾਰ ਦੀ ਇੱਕ ਵੀ ਸਕੀਮ ਨਹੀਂ ਅਸੀਂ ਲੈ ਰਹੇ ਅੱਜ ਤੱਕ।
ਪਰ ਉਹ ਕਹਿੰਦੇ ਬਿਜਲੀ ਫ੍ਰੀ ਕਰਤੀ ਅਸੀਂ।
ਬਿਜਲੀ ਫ੍ਰੀ ਕਰਤੀ, ਬਿਜਲੀ ਕੀ ਕਰਨੀ ਹੈ ਇਕੱਲੀ?
ਇੱਕ ਯੂਨਿਟ ਆ ਜਾਂਦੇ ਆ, ਡਬਲ ਬਿਜਲੀ ਦਾ ਬਿੱਲ ਆ ਜਾਂਦਾ।
ਹਾਂਜੀ, ਉਹ ਤਾਂ ਬਿਜਲੀ ਦਾ ਅਕਾਲੀ ਦਲ ਵੇਲੇ ਦੀ ਕਰੀ ਹੋਈ ਆ ਫ੍ਰੀ।
ਹੂੰ ਤੁਸੀਂ ਰੋਸ ਪ੍ਰਦਰਸ਼ਨ ਚੰਡੀਗੜ੍ਹ 'ਚ ਕਰ ਰਹੇ ਆ, ਆਏ ਤੁਸੀਂ ਸਾਰੇ ਪੰਜਾਬ 'ਚੋਂ ਆ, ਕੀ ਚੱਕਰ?
ਅਸੀਂ ਪੰਜਾਬ ਚੋਂ ਨਹੀਂ, ਅਸੀਂ ਉੱਥੋਂ ਤੋਂ ਆਏ।
ਕਿੱਥੋਂ ਆਏ ਹੋ?
ਇੱਥੋਂ ਦੀ, ਸਰਹੰਦ ਤੋਂ।
ਸਰਹੰਦ ਤੋਂ? ਸਰਹੰਦ ਪੰਜਾਬ 'ਚ ਹੀ ਪੈਂਦਾ ਹੈ।
ਹਾਂਜੀ ਹਾਂਜੀ, ਫਤਿਹਗੜ੍ਹ ਸਾਹਿਬ ਤੋਂ।
ਹਾਂਜੀ।
ਹਾਂ, ਮੈਂ ਕਹਿ ਰਿਹਾ ਕਿ ਪੰਜਾਬ 'ਚ ਕਿਉਂ ਨਹੀਂ ਪ੍ਰਦਰਸ਼ਨ ਕਰ ਰਹੇ ਤੁਸੀਂ?
ਹਾਂ,
ਪੰਜਾਬ 'ਚ।
ਹਾਂਜੀ, ਪੰਜਾਬ 'ਚ ਵੀ ਕਰਾਂਗੇ।
ਹੂੰ
ਇਹ ਇਹਨਾਂ ਦੇ ਦਫ਼ਤਰ ਦੇ ਮੂਹਰੇ ਅਸੀਂ ਪਿੱਟ ਸਿਆਪਾ ਕਰਨਾ। ਉਹ ਸਾਨੂੰ ਰੋਕਿਆ ਗਿਆ, ਅੱਗੇ ਜਾਣ ਨਹੀਂ ਦਿੱਤਾ,
ਬੋਲਦੇ ਨੇ।
ਹੂੰ
ਕਿਉਂਕਿ ਜੋ ਉਹਨਾਂ ਦੇ ਹਿੱਕ ਦੇ ਵਿੱਚ ਦਮ ਤੀ ਸਾਨੂੰ ਅੱਗੇ ਆਉਣ ਦਿੰਦੇ, ਸਾਨੂੰ ਆਪਣੀ ਮਾਣਾ ਹੀ ਕਿਉਂ ਨਹੀਂ ਕਹਿਣ ਦਿੱਤੀ ਇਹਨਾਂ ਨੇ।
ਹੂੰ ਹੂੰ ਹੁਣ ਮਿਲੇਗਾ ਹਜ਼ਾਰ ਰੁਪਏ ਕਿ ਨਹੀਂ?
ਉਹ ਅਸੀਂ ਇਹੀ ਤਾਂ ਪਿੱਟ ਸਿਆਪਾ ਕਰ ਰਹੇ ਹਾਂ ਵੀ ਚਾਰ ਸਾਲ ਹੋ ਗਏ, ਹੁਣ ਤਾਂ ਪਾ ਦਿਓ, ਹੁਣ ਤਾਂ ਜਾਣ ਦਾ ਵੇਲਾ ਤੁਹਾਡਾ, ਹੁਣ ਤਾਂ ਪਾ ਦਿਓ।
ਹੂੰ
ਤਾਂ ਪਿੱਟ ਸਿਆਪਾ ਕਰਿਆ ਇਹਨਾਂ ਦਾ ਅਸੀਂ।
ਆਸ ਲੱਗਦੀ ਹੈ ਹੁਣ ਆ ਜਾਊਗਾ ਹਜ਼ਾਰ?
ਤੁਹਾਨੂੰ ਲੱਗਦਾ ਵੀ ਆਸ ਲੱਗਦੀ ਹੈ? ਸਾਡੇ ਬੀਬਾ ਜੀ ਨੂੰ ਚੱਕ ਕੇ ਲੈ ਗਏ। ਜਦੋਂ ਅਸੀਂ ਆਪਣੇ ਹੱਕਾਂ ਦੀ ਗੱਲ ਕਰਨ ਸੜਕਾਂ ਤੇ ਸਾਨੂੰ ਉਤਰਨਾ ਪਿਆ ਇਹ ਗੱਲ ਕਰਨ ਵਾਸਤੇ।
ਧਾਲੀਵਾਲ ਤਾਂ ਇਹ ਕਹਿ ਰਿਹਾ, ਜਿਹੜਾ ਉਹਨਾਂ ਦਾ ਐਮਐਲਏ ਹੈ, ਉਹ ਕਹਿੰਦਾ ਜਾਣਾ ਤੁਸੀਂ ਸਿਸਟਮ ਚਾਹੀਦਾ ਸੀ, ਸਿਸਟਮ ਕੈਪਟਨ ਸਾਹਿਬ ਬੈਠੇ ਨੇ, ਕੈਪਟਨ ਸਾਹਿਬ ਨੇ ਜਿਹੜੇ ਪਹਿਲਾਂ ਵਾਅਦੇ ਕੀਤੇ ਸੀ ਉਹ ਤਾਂ ਪੂਰੇ ਕੀਤੇ ਨਹੀਂ, ਇੱਥੇ ਤੁਸੀਂ ਪੁੱਛਣ ਆ ਗਏ ਕਿ ਭਾਈ ਹਜ਼ਾਰ ਰੁਪਏ ਕਿੱਥੇ ਹੈ?
ਨਹੀਂ, ਇਹ ਆਪਣੇ ਜਿਹੜੀ ਘੜਾ ਉਹ ਦੂਸਰਿਆਂ ਤੇ ਗਲਤੀਆਂ ਦਾ ਦੂਸਰਿਆਂ ਤੇ ਭੰਨਣ ਲੱਗ ਗਏ। ਇਹ ਆਪਣੇ ਆਪ ਦਾ ਜਦੋਂ ਇਹ ਵਾਅਦੇ ਕਰਕੇ ਆਏ ਆ ਸੱਤਾ 'ਚ, ਇਹ ਵਾਅਦਾ ਕਰਕੇ ਆਏ ਆ ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਭੈਣਾਂ ਨੂੰ ਦਵਾਂਗੇ, ਉਹ ਕਿੱਥੇ ਸਾਡੇ ਹਜ਼ਾਰ ਰੁਪਏ?
ਉਹ ਕਹਿੰਦਾ ਪੰਦਰਾਂ ਲੱਖ ਨੇ ਮੋਦੀ ਨੇ ਵੀ ਨਹੀਂ ਦਿੱਤਾ।
ਨਹੀਂ ਨਹੀਂ ਨਹੀਂ, ਉਹਨਾਂ ਨੇ ਕਾਰਡ ਬਣਾ ਕੇ ਦਿੱਤਾ ਆਯੁਸ਼ਮਾਨ ਕਾਰਡ, ਉਹ ਪੰਜ ਲੱਖ ਉਹਦੀ ਬਰਾਬਰੀ ਤਾਂ ਕਰ ਲੈਣ ਪਹਿਲਾਂ। ਇਹ ਤਾਂ ਹਰ ਇੱਕ ਅਨਾਉਂਸਮੈਂਟ ਕਰਦੇ ਆ, ਕਦੇ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਉਹ ਚਲਾ ਦਿੰਦੇ ਆ, ਫਿਰ ਇਹ ਬਾਰਾਂ ਸੌ ਕਰੋੜ ਰੁਪਇਆ ਉਹ ਖਾ ਗਏ ਜਿਹੜਾ ਬਾੜਾਂ ਵਾਲਾ ਸੀ, ਉਹ ਕਿੱਥੇ ਗਿਆ? ਹਰ ਪੈਸਾ ਖਾਣ ਲੱਗੇ ਹੋਏ ਆ, ਹਰ ਪੈਸਾ ਇਹ ਖਾਊ ਪੀਓ ਸਰਕਾਰ ਹੈ,
ਸਰਕਾਰ ਟੱਕਰੀ ਹੋਈ ਆ ਸਾਨੂੰ, ਚੋਰਾਂ ਦੀ ਸਰਕਾਰ ਹੈ ਇਹ ਆਮ ਆਦਮੀ ਪਾਰਟੀ ਦੀ।
ਹੂੰ ਕੰਮ ਨਹੀਂ ਕਰਦੀ, ਤੁਸੀਂ ਝੰਡਾ ਚੱਕਿਆ ਹੈ, ਅੱਜ ਜਾਗੋ ਕੱਢ ਰਹੇ,
ਬਸ ਰੋਲਾ ਪਾਉਂਦੀ ਹੈ, ਨਹੀਂ ਕੰਮ ਨਹੀਂ ਕਰਦੀ। ਭੜੋਲਾ ਵੀ ਚੱਕ ਰੱਖਿਆ ਸੀ ਇਹਦੇ ਨਾਲ।
ਜਾਗੋ ਕੱਢ ਰਹੇ ਕੋਈ
ਨਹੀਂ,
ਅਸੀਂ ਜਾਗੋ ਜਾਗੋ ਕੱਢ ਰਹੇ ਹਾਂ ਵੀ ਜਾਗੇ ਪੰਜਾਬ ਦੀ ਜਿਹੜੀ ਜਨਤਾ ਉਹਨਾਂ ਨੂੰ ਜਗਾਉਣ ਵਾਸਤੇ ਅਸੀਂ ਜਾਗੋ ਕੱਢ ਰਹੇ ਹਾਂ ਕਿ ਜਾਗੋ ਨਿਕਲੇ ਇਹਨਾਂ ਦੀ।
ਹੂੰ
ਇੱਥੇ ਰੱਖ, ਹਾਂ ਸਾਡਾ
ਇੱਥੇ ਰੱਖ। ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮਹਿਲਾ ਜਿਹੜੀਆਂ ਬੀਜੇਪੀ ਦੀਆਂ ਸੀ ਅੱਜ ਆਪਣਾ ਹੱਕ ਲੈਣ ਵਾਸਤੇ, ਹਜ਼ਾਰ ਰੁਪਏ ਲੈਣ ਵਾਸਤੇ ਪਹੁੰਚੀਆਂ ਸੀ।
ਸਤਰਾਣਾ ਹਲਕੇ ਤੋਂ ਆਇਆ ਜੀ।
ਤੁਹਾਡੇ ਨਾਲ ਹੋ ਤਾਂ ਗਈ ਸੀ ਆਪਣੀ ਇੰਟਰਵਿਊ?
ਸਾਡੇ ਨਾਲ ਨਹੀਂ ਹੋਈ ਹੈਗੀ।
ਹੋਈ ਨਹੀਂ।
ਅਸੀਂ ਹਲਕੇ ਸਤਰਾਣੇ ਚੋਂ ਆ ਜੀ, ਪਾਤੜਾਂ ਤੋਂ, ਨਰਾਇਣ ਸਿੰਘ ਨਰਸੋਤ, ਠੀਕ ਹੈ।
ਹਾਂਜੀ। ਹੂੰ
ਅਸੀਂ ਆਪਦਾ ਹਜ਼ਾਰ ਹਜ਼ਾਰ ਰੁਪਏ ਦਾ ਹੱਕ ਲੈਣ ਆਇਆਂਗੇ, ਭਗਵੰਤ ਮਾਨ ਦਾ ਸਿਆਪਾ ਕਰਨ ਆਇਆ। ਸਾਨੂੰ ਕੁਝ ਨਹੀਂ ਮਿਲਦਾ, ਚਿੱਟਾ ਵੇਚਦਾ,
ਅੱਗੋਂ ਸਾਥੋਂ ਸਾਨੂੰ ਧੱਕੇ
ਹੂੰ
ਧੱਕੇ ਮਰਵਾ ਰਿਹਾ, ਬਹੁਤ ਕੁਝ ਕਰ ਰਿਹਾ ਸਾਡੇ ਨਾਲ।
ਮਰਵਾ ਰਹੇ ਨੇ।
ਉਹ ਕਹਿੰਦੇ ਨੌਕਰੀ ਦਿੱਤੀ ਹੈ ਪਚਵੰਜਾ ਹਜ਼ਾਰ, ਅਠਵੰਜਾ ਹਜ਼ਾਰ ਨੌਕਰੀ ਦਿੱਤੀ ਮੈਂ।
ਕੁਝ ਨਹੀਂ ਦਿੱਤਾ ਜੀ, ਕੁਝ ਵੀ ਨਹੀਂ ਦਿੱਤਾ ਹੈਗਾ ਜੀ, ਕੋਈ ਨੌਕਰੀ ਨਹੀਂ ਮਿਲੀ, ਕੁਝ ਨਹੀਂ ਮਿਲਿਆ ਹੈਗਾ।
ਕੈਸੇ ਉਹ ਵੀ ਨਹੀਂ ਪਾਏ, ਰਸੋਈਆਂ ਦੇ ਪੈਸੇ ਕੈਸੇ ਉਹ ਨਹੀਂ ਪਾਏ ਉਹਨੇ, ਨਾ ਸਾਡੀਆਂ ਪਿਲਸਣਾਂ ਵਧਾਈਆਂ ਨੇ।
ਹਾਂ ਹਾਂ
ਕੀ ਕਰੀਏ ਕੇਜਰੀਵਾਲ ਨੂੰ? ਹਨਾ ਤੇ ਝਾੜੂ ਦੇਤਾ, ਇਹਨਾਂ ਤੇ ਝਾੜੂ
ਪੁੱਤਰ ਸਾਡੇ
ਲੱਗ ਰਹੇ ਨੇ ਚਿੱਟਾ ਕਿਹਨੂੰ ਹਟਾਉਂਦੇ, ਉਹਨਾਂ ਨੂੰ ਕਿਉਂ ਨਹੀਂ?
ਗਰੀਬ ਬੰਦਿਆਂ ਦੀ ਵਿਧਵਾ ਪੈਨਸ਼ਨਾਂ ਬੰਦ ਕਰਤੀ, ਸਾਡੇ ਕਣਕ ਬੰਦ ਕਰਤੀ ਸਾਡੀ, ਠੀਕ ਹੈ ਨਾ?
ਉਹ ਕਹਿੰਦਾ ਮੋਦੀ ਨੇ ਕਿਹਾ ਪੰਦਰਾਂ ਲੱਖ ਪਤਾ ਹੀ ਆ ਗਏ ਤੁਹਾਡੇ ਖਾਤੇ 'ਚ ਕਿ ਨਹੀਂ?
ਮੈਂ ਕਿਹਾ ਸਾਨੂੰ ਆ ਗਏ ਵਾਧੂ,
ਸਾਨੂੰ ਤਾਂ ਕੁਛ ਨਹੀਂ ਆਇਆ ਜੀ,
ਮੋਦੀ ਨੇ ਵੀ ਨਹੀਂ ਪਾਏ।
ਸਾਨੂੰ ਤਾਂ ਕੁਛ ਨਹੀਂ ਦਿੱਤਾ ਸੀ, ਉਹ ਧੱਕੇ ਖਾਂਦੀਆਂ ਫਿਰਦੀਆਂ।
ਮੋਦੀ ਨੇ ਕੋਠੀ ਪਵਾ ਕੇ ਇਹਦੀ ਫੋਟੋ ਲਾਈ ਹੋਈ ਹੈ ਪੰਦਰਾਂ ਲੱਖ ਤੇ।
ਅੱਛਾ
ਮੋਦੀ ਨੇ ਭਗਵੰਤ ਮਾਨ ਦੀ ਕੋਠੀ ਪਵਾਈ ਹੈ, ਸਾਡੀ ਕੋਈ ਪਵਾਈ ਨਹੀਂ।
ਅੱਛਾ,
ਭਗਵੰਤ ਮਾਨ ਦੀ ਪਵਾਈ, ਸਾਡੀ ਨਹੀਂ ਪਵਾਈ ਜੀ।
ਦੇ ਸਾਡੀ ਗਰੀਬਾਂ ਦੀ ਪੈਨਸ਼ਨ ਨਹੀਂ ਵਧਾ ਰਹੇ ਪੰਦਰਾਂ ਸੌ
ਹਾਂ
ਸਾਨੂੰ ਹਜ਼ਾਰ ਰੁਪਏ ਦਾ ਵਾਅਦਾ ਕਰਿਆ ਤੀ, ਉਹ ਨਹੀਂ ਦਿੱਤਾ ਮੋਦੀ ਨੇ।
ਰੁਪਇਆ।
ਅਸੀਂ ਤਾਂ ਮਗਰ ਲੱਗ ਗਏ ਸਭ ਦੇ, ਮਗਰ ਲਾ ਲਾ ਕੇ ਸਭ ਨੇ ਫੱਟਾ ਬਿਠਾਤਾ ਸਾਡਾ।
ਤੁਸੀਂ ਝੰਡਾ ਬੀਜੇਪੀ ਚੱਕਿਆ ਹੋਇਆ, ਮੋਦੀ ਜੀ ਨੂੰ ਕਹੀ ਜਾ ਰਹੇ ਕਿ ਸਾਨੂੰ ਕਰਿਆ ਕੁਝ ਨਹੀਂ।
ਮੇਰੀ ਗੱਲ ਸੁਣਾ, ਮੋਦੀ ਨੇ ਕਿਹੜਾ ਸਾਨੂੰ ਐ ਕਿਹਾ ਤੀ ਵੀ ਭਾਈ ਇਹਦੇ ਮਗਰ ਲੱਗ ਜਾਓ? ਇਹਦੇ ਮਗਰ ਲੱਗ ਕੇ ਜੂਠੇ ਭਾਂਡੇ ਮਾਂਜਦੇ ਆ ਲੋਕਾਂ ਦੇ। ਕੀ ਕਰੀਏ ਹੁਣ ਅਸੀਂ?
ਕਿਹਦੇ ਪਿੱਛੇ ਲੱਗ ਕੇ?
ਪੈਲਸਾਂ 'ਚ।
ਕਿਹਦੇ ਪਿੱਛੇ ਲੱਗ ਕੇ?
ਅਸੀਂ ਮਗਰ ਲੱਗ ਗਏ ਭਗਵੰਤ ਮਾਨ ਦੇ, ਭਗਵੰਤ ਮਾਨ ਦੇ ਮਗਰ ਲੱਗ ਕੇ ਆਹ ਕੁਛ ਹੋ ਰਿਹਾ ਸਾਡੇ ਨਾਲ। ਬੱਚੇ ਨੇ ਜਿਹੜੇ ਸਾਡੇ, ਉਹ ਬਰਬਾਦ ਕਰਤੇ ਨਸ਼ਾ ਵੇਚ ਵੇਚ ਕਰਕੇ, ਨਸ਼ਾ ਵੇਚ ਵੇਚ ਕੇ ਸਾਡੀ ਬ- ਜਮੀ ਪੱਟੀ ਮੇਜ਼ ਕਰਤੀ।
ਦੋ ਮੁੰਡੇ ਇਹਦੇ ਰਾਤ ਦੇ ਵਿੱਚ ਇੰਨਾ ਨਸ਼ਾ
ਇੰਨਾ ਵਿਕ ਰਿਹਾ
ਜਨਤਾ ਤੋਂ ਹੈ, ਤੇ ਕਮਾਈਆਂ ਕਰਦੇ ਨਾ ਆਪ, ਆਪ ਆਪਦੇ ਤੇ ਬੈਠੇ ਹੋਏ ਨਾ ਆਪ ਹੈ, ਤੇ ਅਸੀਂ ਧੱਕੇ ਖਾਂਦੀਆਂ ਫਿਰਦੀਆਂ ਹੈਗੀਆਂ।
ਅਸੀਂ
ਹੈਂ?
ਤੁਹਾਡੇ ਵਾਸਤੇ ਕਿਹੜੀ ਸਰਕਾਰ ਵਧੀਆ?
ਹੈਂ?
ਕਿਹੜੀ ਸਰਕਾਰ ਵਧੀਆ ਤੁਹਾਡੇ?
ਜਿਹੜਾ ਸਾਨੂੰ ਕੋਈ ਦੇਊਗਾ, ਜਿਹੜਾ ਸਾਨੂੰ ਕੋਈ ਦੇਊ।
ਕਿਹੜੀ ਸਰਕਾਰ ਵਧੀਆ ਤੁਹਾਡੇ ਵਾਸਤੇ?
ਹੈ ਸਾਡੇ ਵਾਸਤੇ ਤਾਂ ਮੋਦੀ ਸਰਕਾਰ ਵਧੀਆ ਜੀ। ਹਾਂ,
ਸਾਨੂੰ ਦਾਣੇ ਦੇ ਰਿਹਾ, ਸਾਨੂੰ ਬੀਪੀਐਲ ਦੀ ਪੈਨਸ਼ਨ ਦੇ ਰਿਹਾ, ਖਾਣ ਨੂੰ ਦਾਣੇ ਤਾਂ ਦੇ ਰਿਹਾ ਸਾਨੂੰ, ਹੋਰ ਨਹੀਂ ਤਾਂ। ਤੇ ਕੋਈ ਅੱਗੇ ਸਾਨੂੰ ਘਰਾਂ ਦਾ ਵੀ ਵਾਅਦਾ ਕਰਿਆ, ਘਰ ਵੀ ਦਊਗਾ, ਸਾਨੂੰ ਕੁਝ ਦਿੱਤੇ ਵੀ ਨੇ, ਤੇ ਇਹਨਾਂ ਨੇ ਤਾਂ ਸਾਨੂੰ ਕੱਖ ਨਹੀਂ ਦਿੱਤਾ ਹੈਗਾ ਜੀ।
ਸਾਨੂੰ ਤਾਂ ਜਮੀ ਕੁਛ ਨਹੀਂ ਦਿੱਤਾ।
ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਬੀਜੇਪੀ ਮਹਿਲਾ ਮੋਰਚਾ ਵੱਲੋਂ ਅੱਜ ਵੱਡਾ ਰੋਸ ਪ੍ਰਦਰਸ਼ਨ ਚੰਡੀਗੜ੍ਹ ਦੇ ਵਿੱਚ ਕੀਤਾ ਹੈ, ਅ, ਕਾਫੀ ਝੜਪ ਪੁਲਿਸ ਨਾਲ ਹੋਈ ਹੈ। ਦੂਜੇ ਪਾਸੇ ਜੋ ਜੈਇੰਦਰ ਕੌਰ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਮੋਰਚਾ ਆਇਆ ਸੀ, ਤਾਂ ਉਹਨਾਂ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਹੈ। ਤਾਂ ਅਗਲਾ ਇਹਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਹੋਰ ਵੀ ਤਿੱਖਾ ਪ੍ਰਦਰਸ਼ਨ ਕਰਾਂਗੇ ਅਗਰ ਸਾਡਾ ਹਜ਼ਾਰ ਰੁਪਏ ਕੀਤਾ ਹੋਇਆ ਵਾਅਦਾ ਸਰਕਾਰ ਨੇ ਪੂਰਾ ਨਾ ਕੀਤਾ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।